ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਆਲੂ ਮਟਰ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ। ਇਹ ਸਬਜ਼ੀ ਵੈਸੇ ਤਾਂ ਹਰ ਇੱਕ ਘਰ ਦੇ ਵਿੱਚ ਨਾਰਮਲੀ ਬਣਦੀ ਹੈ, ਪਰ ਮੈਂ ਕਿਹੜੇ ਤਰੀਕੇ ਨਾਲ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਾਂਗੀ ਅੱਜ। ਇਹਨੂੰ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਮਟਰ ਲਏ ਸੀ। ਅੱਧਾ ਕਿਲੋ ਮਟਰਾਂ ਵਿੱਚੋਂ ਇਹ ਵਾਲੇ ਦਾਣੇ ਨਿਕਲੇ ਆ ਜੀ। ਉਸ ਤੋਂ ਬਾਅਦ ਇੱਧਰ ਲਏ ਆ ਜੀ ਮੈਂ 6 ਆਲੂ। ਉਹਨਾਂ ਵਿੱਚੋਂ ਮੈਂ 4 ਆਲੂ ਤਾਂ ਮੀਡੀਅਮ ਸਾਈਜ਼ ਦੇ ਲਏ ਆ ਤੇ 2 ਆਲੂ ਮੈਂ ਥੋੜੇ ਜਿਹੇ ਵੱਡੇ ਸਾਈਜ਼ ਦੇ ਲਏ ਆ। ਇਹ ਆਲੂ ਮੈਂ ਵੱਡੇ ਸਾਈਜ਼ ਦੇ ਕਿਉਂ ਲਏ ਆ, ਉਹ ਵੀ ਮੈਂ ਤੁਹਾਨੂੰ ਦੱਸਦੀ ਆ ਅੱਗੇ। 2 ਵੱਡੇ ਸਾਈਜ਼ ਦੇ ਪਿਆਜ਼, 2 ਵੱਡੇ ਸਾਈਜ਼ ਦੇ ਟਮਾਟਰ ਆਪਾਂ ਨੇ ਚੌਪ ਕਰ ਲਏ ਆ। ਅਦਰਕ ਅਤੇ ਲਸਣ ਦਾ ਪੇਸਟ ਆਪਾਂ ਤਿਆਰ ਕਰ ਲਿਆ ਜੀ। ਹਰੀਆਂ ਮਿਰਚਾਂ 6-7, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਇੱਧਰ ਆਪਾਂ ਗੈਸ ਚਲਾ ਲਿਆ ਹੈ ਜੀ, ਕੁੱਕਰ ਰੱਖ ਲਿਆ ਹੈ। ਹੁਣ ਆਪਾਂ ਕੁੱਕਰ ਵਿੱਚ ਪਾਵਾਂਗੇ ਇੱਕ ਕੜਛੀ ਤੇਲ। ਤੇਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ ਜੀ। ਸਬਜ਼ੀ ਜਿਹੜੀ ਹੈ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਹੈ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਛੋਟੀ ਚਮਚ ਦੇ ਗੇੜ ਜੀਰਾ। ਜੀਰੇ ਨੂੰ ਚਟਕਣ ਦੇਵਾਂਗੇ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ, ਜੀਰਾ ਚਟਕ ਗਿਆ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਲਸਣ ਅਦਰਕ ਦਾ ਪੇਸਟ। 1 ਮਿੰਟ ਇਹਨੂੰ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਬਸ ਥੋੜਾ ਜਿਹਾ ਸੇਕ ਲੱਗ ਜਾਵੇ ਲਸਣ ਨੂੰ। 1 ਮਿੰਟ ਲਸਣ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਪਿਆਜ਼ ਅਤੇ ਟਮਾਟਰ ਚੌਪ ਕੀਤੇ ਹੋਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਜੀ ਵੀ ਸਾਰਿਆਂ ਦਾ ਸਬਜ਼ੀ ਬਣਾਉਣ ਦਾ ਤਰੀਕਾ ਜਿਹੜਾ ਆ ਅਲੱਗ-ਅਲੱਗ ਹੁੰਦਾ ਏ। ਸੋ ਮੈਂ ਤੁਹਾਡੇ ਨਾਲ ਉਹ ਵਾਲਾ ਤਰੀਕਾ ਸ਼ੇਅਰ ਕਰਦੀ ਹਾਂ ਜਿਹੜੇ ਤਰੀਕੇ ਦੇ ਨਾਲ ਮੈਂ ਘਰ ਦੇ ਵਿੱਚ ਸਬਜ਼ੀ ਬਣਾਉਂਦੀ ਹਾਂ। ਥੋੜਾ ਜਿਹਾ ਆਪਾਂ ਟਮਾਟਰਾਂ ਤੇ ਪਿਆਜ਼ਾਂ ਨੂੰ ਭੁੰਨ ਲਵਾਂਗੇ। ਉਧਰ ਪਿਆਜ਼ ਜਿਹੜੇ ਇੰਨੇ ਭੁੱਜ ਰਹੇ ਆ, ਇੰਨੇ ਆਪਾਂ ਜਿਹੜੇ ਮੀਡੀਅਮ ਸਾਈਜ਼ ਦੇ ਆਲੂ ਆ ਆਪਾਂ ਉਹ ਵਾਲੇ ਕੱਟ ਕਰ ਲੈਣੇ ਆ। ਜਿਵੇਂ ਤੁਸੀਂ ਕੱਟਦੇ ਹੋ ਉਦਾਂ ਤੁਸੀਂ ਕੱਟ ਲਿਓ। ਜਿਹੜੇ 4 ਆਲੂ ਮੀਡੀਅਮ ਸਾਈਜ਼ ਦੇ ਸੀ ਉਹ ਆਪਾਂ ਕੱਟ ਲਏ ਆ ਤੇ ਜਿਹੜੇ 2 ਵੱਡੇ ਸਾਈਜ਼ ਦੇ ਆਲੂ ਨੇ ਇਹ ਆਪਾਂ ਨੇ ਰੱਖ ਲੈਣੇ ਆ। ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਫੇਰ ਸਾਫ਼ ਪਾਣੀ ਵਿੱਚ ਧੋ ਲਵਾਂਗੇ। ਜਿੰਨੇ ਨੂੰ ਆਪਾਂ ਨੇ ਆਲੂ ਕੱਟੇ ਸੀ ਉਹਨੇ ਨੂੰ ਥੋੜਾ ਜਿਹਾ ਸੇਕ ਜਿਹੜਾ ਟਮਾਟਰਾਂ ਤੇ ਪਿਆਜ਼ ਨੂੰ ਲੱਗ ਗਿਆ ਏ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਹੁਣ ਆਪਾਂ ਨੇ ਤੜਕਾ ਜਿਹੜਾ ਹੈ ਚੰਗੀ ਤਰ੍ਹਾਂ ਭੁੰਨਣਾ ਹੈ, ਜਦ ਤੱਕ ਪਿਆਜ਼ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦੇ, ਇਹਨਾਂ ਦਾ ਜਿਹੜਾ ਪਾਣੀ ਹੈ ਟਮਾਟਰ ਤੇ ਪਿਆਜ਼ਾਂ ਦਾ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ, ਉਦੋਂ ਤੱਕ ਆਪਾਂ ਹੁਣ ਤੜਕੇ ਨੂੰ ਭੁੰਨਾਂਗੇ। ਵਿੱਚ ਵਿੱਚ ਤੁਸੀਂ ਕੜਛੀ ਚਲਾਉਂਦੇ ਰਹਿਣਾ ਹੈ ਤਾਂ ਜੋ ਜਿਹੜਾ ਆਪਣਾ ਮਸਾਲਾ ਹੈ ਨੀਚੇ ਨਾ ਲੱਗ ਜਾਵੇ। ਕਈ ਵਾਰੀ ਕਈ ਲੋਕੀ ਨਾ ਟਮਾਟਰ ਜਿਹੜੇ ਆ ਹਲਦੀ ਨਮਕ ਵਗੈਰਾ ਪਾਏ ਤੋਂ ਬਾਅਦ ਪਾਉਂਦੇ ਆ, ਉਹ ਟਮਾਟਰ ਜਿਹੜੇ ਕਚਿਆਣ ਜਿਹੀ ਰਹਿ ਜਾਂਦੀ ਉਹਨਾਂ ਦੀ ਸਬਜ਼ੀ ਵਿੱਚ। ਅਗਰ ਤੁਸੀਂ ਇਸ ਤਰ੍ਹਾਂ ਪਾਓਗੇ ਤਾਂ ਟਮਾਟਰ ਵੀ ਚੰਗੀ ਤਰ੍ਹਾਂ ਨਾਲ ਹੀ ਪੱਕ ਜਾਣਗੇ। ਤੁਸੀਂ ਦੇਖ ਸਕਦੇ ਹੋ ਜੀ, ਪਿਆਜ਼ ਅਤੇ ਟਮਾਟਰ ਦਾ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਸੁੱਕ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਹਲਦੀ। ਹੁਣ ਪਾਵਾਂਗੇ ਜੀ ਆਪਾਂ ਨਮਕ ਸਵਾਦ ਅਨੁਸਾਰ। ਇੱਥੇ ਅਸੀਂ ਸੇਂਧੇ ਨਮਕ ਦੀ ਵਰਤੋਂ ਕਰਦੇ ਹਾਂ। ਅਸੀਂ ਆਪਣੇ ਘਰ ਦੇ ਵਿੱਚ ਹਮੇਸ਼ਾ ਸੇਂਧਾ ਨਮਕ ਹੀ ਵਰਤਦੇ ਹਾਂ। ਮੈਂ ਵੀ ਤੁਹਾਨੂੰ ਇਹੀ ਸਲਾਹ ਦੇਵਾਂਗੀ ਕਿ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਂਧੇ ਨਮਕ ਦੀ ਹੀ ਵਰਤੋਂ ਕਰਿਆ ਕਰੋ। ਇੱਕ ਚਮਚ ਪਾ ਦਾਂਗੇ ਆਪਾਂ ਹਲਦੀ, ਅੱਧੀ ਕੁ ਚਮਚ ਪਾ ਦਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਨੂੰ ਪਾਉਣ ਦੇ ਨਾਲ ਜਿਹੜਾ ਸਬਜ਼ੀ ਦਾ ਕਲਰ ਆ ਉਹ ਬਹੁਤ ਵਧੀਆ ਆਉਂਦਾ ਹੈ ਜੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਇਹ ਮੈਂ ਘਰੇ ਸੁਕਾਈ ਹੋਈ ਹੈ ਜੀ ਮੇਥੀ, ਇਹਨੂੰ ਪਾ ਦਾਂਗੇ ਆਪਾਂ ਹੱਥਾਂ ਨਾਲ ਮਸਲ ਕੇ। ਮੇਰੇ ਕੋਲ ਧਨੀਆ ਨਹੀਂ ਹੈਗਾ ਇਸ ਟਾਈਮ, ਨਹੀਂ ਅਗਰ ਧਨੀਆ ਹੋਵੇ ਤਾਂ ਤੁਸੀਂ ਸਬਜ਼ੀ ਬਣੇ ਤੋਂ ਬਾਅਦ ਉਹ ਪਾ ਦਿਓ। ਅਗਰ ਤੁਸੀਂ ਮੇਥੀ ਪਾਉਣੀ ਆ, ਉਹਨੂੰ ਤੁਸੀਂ ਤੜਕੇ ਵਿੱਚ ਹੀ ਪਾਉਣਾ ਹੈ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਲਾ ਲਈਆਂ ਨੇ। ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਪਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਹੋਰ ਪੱਕਣ ਦੇਵਾਂਗੇ ਜੀ। ਮਸਾਲਾ ਹੀ ਜਿਹੜਾ ਇਹ ਸਬਜ਼ੀ ਨੂੰ ਵਧੀਆ ਬਣਾਉਂਦਾ ਏ, ਇਹ ਪੱਕਿਆ ਹੋਣਾ ਜ਼ਰੂਰੀ ਆ। ਇਹ ਮਸਾਲੇ ਦੇ ਨਾਲ ਹੀ ਆਪਾਂ ਨੇ ਆਲੂ ਪਾ ਦੇਣੇ ਆ। ਜਿਹੜੇ ਸਾਬਤੇ ਆਲੂ ਲਏ ਸੀ ਆਪਾਂ ਦੋ, ਉਹ ਵੀ ਆਪਾਂ ਇਦਾਂ ਹੀ ਪਾਣੇ ਸਾਬਤੇ ਹੀ। ਜਿਹੜੇ ਆਪਾਂ ਨੇ ਮੀਡੀਅਮ ਸਾਈਜ਼ ਦੇ ਕੱਟੇ ਸੀ, ਉਹ ਵੀ ਆਪਾਂ ਵਿੱਚ ਹੀ ਪਾ ਦੇਣੇ ਆ। ਜਿਹੜੇ ਮਟਰ ਨੇ ਮੈਂ ਧੋ ਕੇ ਹੀ ਲਏ ਹੋਏ ਆ, ਇਹਨੂੰ ਵੀ ਆਪਾਂ ਪਾ ਦਾਂਗੇ ਵਿੱਚ। ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। ਇਹ ਲਿਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾ ਲਿਆ ਹੈ। ਹੁਣ ਆਪਾਂ ਇਹਨੂੰ ਪੱਕਣ ਦਵਾਂਗੇ। ਮਸਾਲੇ ਦੇ ਨਾਲ ਹੀ ਜਿਹੜੇ ਆਲੂ ਅਤੇ ਮਟਰ ਥੋੜੇ ਜਿਹੇ ਉਹ ਵੀ ਪੱਕ ਜਾਣਗੇ। ਤਰੀ ਜਿਹੜੀ ਆ ਆਪਾਂ ਬਾਅਦ ਵਿੱਚ ਲਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜੀ, ਮਸਾਲਾ ਆਪਣਾ ਹੁਣ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਨਾਲ ਹੀ ਆਪਾਂ ਆਲੂ ਮਟਰ ਜਿਹੜੇ ਉਹਨਾਂ ਨੂੰ ਵੀ ਸੋੜਾ ਲਵਾ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਇੱਕ ਚਮਚ ਗਰਮ ਮਸਾਲਾ।
ਤੁਸੀਂ ਚਾਹੋ ਸਬਜ਼ੀ ਬਣੇ ਤੋਂ ਬਾਅਦ ਪਾ ਸਕਦੇ ਹੋ, ਪਰ ਆਪਾਂ ਪਹਿਲਾਂ ਹੀ ਪਾ ਦਿੰਦੇ ਹੁੰਦੇ ਆ। ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਕੁੱਕਰ ਥੋੜਾ ਵੱਡਾ ਏ, ਇੱਕ ਸਾਡੇ ਇੱਧਰ ਉਸ ਕਿਚਨ ਦੇ ਵਿੱਚ ਜਿਹੜਾ ਥੋੜਾ ਚਾਨਣਾ ਨਹੀਂ ਪੈਂਦਾ ਹੈਗਾ, ਇਸ ਕਰਕੇ ਥੋੜੀ ਜਿਹੀ ਤੁਹਾਨੂੰ ਕੈਮਰਾ ਕਲੀਅਰਟੀ ਨਹੀਂ ਦਿਸ ਰਹੀ ਹੋਊਗੀ। ਲੋ ਜੀ, ਆਪਾਂ ਹੁਣ ਇਹਨੂੰ ਕਰ ਲਿਆ ਏ ਮਿਕਸ। ਹੁਣ ਆਪਾਂ ਇਹਨੂੰ ਲਾਵਾਂਗੇ ਤਰੀ। ਤਰੀ ਤੁਸੀਂ ਦੇਖ ਕੇ ਲਗਾ ਲੈਣੀ ਹੈ ਜੀ, ਬਹੁਤ ਜ਼ਿਆਦਾ ਇਹਨੂੰ ਪਤਲਾ ਨਹੀਂ ਰੱਖਣਾ। ਤਰੀ ਜਿਹੜੀ ਆ ਸਬਜ਼ੀ ਨਹੀਂ ਤਾਂ ਜ਼ਿਆਦਾ ਪਤਲੀ ਬਣ ਜੂਗੀ। ਬਸ ਇੰਨੀ ਕੁ ਰੱਖਾਂਗੇ ਕਿਉਂਕਿ ਇਹਨੇ ਪੱਕਣਾ ਵੀ ਹੈ, ਪੱਕੇ ਤੋਂ ਬਾਅਦ ਫੇਰ ਇਹਨੇ ਗਾੜੀ ਹੋ ਜਾਣਾ ਹੈ। ਆਪਣੇ ਘਰੇ ਇਹ ਵੱਡੇ ਸਾਈਜ਼ ਦਾ ਕੱਪ ਆ, ਇਹ ਅੱਧਾ ਲੀਟਰ ਨਾਲੋਂ ਥੋੜਾ ਇਹਦੇ ਵਿੱਚ ਵੱਧ ਜਿਹੜਾ ਪਾਣੀ ਆਉਂਦਾ ਏ। ਇਹ ਵਾਲੇ ਆਪਾਂ 1.5 ਕੱਪ ਪਾ ਲਏ ਆ ਜੀ। ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ, ਆਪਾਂ 7-8 ਵਿਸਲਾਂ ਲਵਾਵਾਂਗੇ। ਦੇਖੋ, ਅਸੀਂ ਇਹ ਵਿਸਲਾਂ ਜਿਹੜੀਆਂ ਨੇ ਵੱਧ ਹੀ ਲਵਾਉਂਦੇ ਆ, ਸਬਜ਼ੀ ਜਿਹੜੀ ਚੰਗੀ ਤਰ੍ਹਾਂ ਪੱਕਣੀ ਜ਼ਰੂਰੀ ਆ। ਤੁਸੀਂ ਚਾਹੋ ਇਹਨੂੰ ਖੁੱਲੀ ਵੀ ਰਝਾ ਸਕਦੇ ਹੋ। ਅੱਜ ਮੇਰੇ ਕੋਲ ਥੋੜੀ ਟਾਈਮ ਦੀ ਕਮੀ ਆ, ਇਸ ਕਰਕੇ ਮੈਂ ਵਿਸਲਾਂ ਲਵਾਵਾਂਗੀ, ਨਹੀਂ ਤੇ ਜ਼ਿਆਦਾਤਰ ਜਿਹੜੀ ਸਬਜ਼ੀ ਅਸੀਂ ਖੁੱਲੀ ਵੀ ਰਝਾ ਲੈਂਦੇ ਹੁੰਦੇ ਆ। ਤਰੀ ਚੰਗੀ ਤਰ੍ਹਾਂ ਪਕਾਉਣੀ ਹੈ ਜੀ, ਐਨ ਲਵਾਉਣੀ ਆ ਆਪਾਂ 7-8 ਵਿਸਲਾਂ, ਵੱਧ ਵੀ ਲਵਾ ਸਕਦੇ ਹੋ ਤੁਸੀਂ ਇੱਕ ਅੱਧੀ ਹੋਰ। ਤੇ ਆਪਾਂ ਢੱਕਣ ਕਰ ਦਿੱਤਾ ਹੈ ਜੀ ਬੰਦ। ਹੁਣ ਤੁਹਾਨੂੰ ਬਾਅਦ ਵਿੱਚ ਮਿਲਦੇ ਆ। ਇੱਥੇ 8-9 ਸੀ ਵਿਸਲਾਂ ਜਿਹੜੀਆਂ ਨੇ ਵੱਜ ਚੁੱਕੀਆਂ ਏ। ਆਪਾਂ ਹੁਣ ਗੈਸ ਕਰ ਦੇਵਾਂਗੇ ਬੰਦ ਤੇ ਭਾਫ ਨਿਕਲਣ ਤੱਕ ਦਾ ਇੰਤਜ਼ਾਰ ਕਰਾਂਗੇ। ਇੱਥੇ ਭਾਫ ਨਿਕਲ ਚੁੱਕੀ ਆ, ਆਪਾਂ ਹੁਣ ਕੁੱਕਰ ਖੋਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਆਪਣੀ ਬਹੁਤ ਵਧੀਆ ਜਿਹੜੀ ਬਣ ਕੇ ਤਿਆਰ ਹੋਈ ਹੈ। ਹੁਣ ਜਿਹੜੇ ਆਪਾਂ ਇਹਦੇ ਵਿੱਚ ਸਾਫਤੇ ਆਲੂ ਪਾਏ ਸੀ, ਉਹਨਾਂ ਨੂੰ ਆਪਾਂ ਕੱਢ ਲਵਾਂਗੇ। ਆਲੂਆਂ ਨੂੰ ਆਪਾਂ ਕੱਢ ਲਿਆ ਏ। ਹੁਣ ਆਲੂਆਂ ਨੂੰ ਨਾ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਦੇਣਾ ਹੈ ਜੀ। ਦੋਏ ਆਲੂ ਆਪਾਂ ਮੈਸ਼ ਕਰ ਦੇਣੇ ਆ। ਕਈ ਵਾਰੀ ਪਤਾ ਕੀ ਹੁੰਦਾ, ਇਹ ਤਾਂ ਵੈਸੇ ਵੀ ਅਸੀਂ ਤਰੀ ਗਾੜੀ ਕਰਨ ਦੇ ਲਈ ਪਾਉਂਦੇ ਆ, ਕਈ ਵਾਰੀ ਕੀ ਹੁੰਦਾ ਆ, ਪਾਣੀ ਆਪਣੇ ਤੋਂ ਜ਼ਿਆਦਾ ਪੈ ਜਾਂਦਾ, ਤਰੀ ਜਿਹੜੀ ਪਤਲੀ ਹੋ ਜਾਂਦੀ ਹੈ। ਸੋ ਤੁਸੀਂ ਉਸ ਟਾਈਮ ਤੇ ਵੀ ਇਹ ਆਲੂ ਜਿਹੜੇ ਆ ਸਾਬਤੇ ਪਾ ਕੇ ਇਹਨੂੰ ਉਬਾਲ ਸਕਦੇ ਹੋ ਸਬਜ਼ੀ ਨੂੰ। ਹੋਰ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰਕੇ ਆਪਾਂ ਨੇ ਇਹਨੂੰ ਤਰੀ ਵਿੱਚ ਪਾ ਦੇਣਾ ਹੈ। ਇਹ ਲੋ ਜੀ, ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ ਤਰੀ ਦੇ ਵਿੱਚ। ਚੰਗੀ ਤਰ੍ਹਾਂ ਕਰ ਲਵਾਂਗੇ ਜੀ ਹੁਣ ਆਪਾਂ ਮਿਕਸ। ਸਬਜ਼ੀ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਗਾੜੀ ਜਿਹੜੀ ਆ ਆਪਣੀ ਬਣੀ ਆ। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾਇਓ। ਹੁਣ ਆਪਾਂ ਨਾ ਇਹਨੂੰ 2 ਮਿੰਟ ਲਈ ਘੱਟ ਸੇਕ ਦੇ ਉੱਤੇ ਥੋੜਾ ਜਿਹਾ ਪੱਕਣ ਦੇਵਾਂਗੇ, ਤਾਂ ਜਿਹੜੇ ਆਪਾਂ ਆਲੂ ਪਾਏ ਆ ਉਹ ਵੀ ਵਿੱਚ ਮਿਕਸ ਜੇ ਹੋ ਜਾਣ।
2 ਮਿੰਟ ਸੇਕ ਸਬਜ਼ੀ ਨੂੰ ਲੱਗ ਚੁੱਕਿਆ ਹੈ ਜੀ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਬਹੁਤ ਵਧੀਆ ਆਪਣੀ ਬਣ ਕੇ ਤਿਆਰ ਹੋਈ ਹੈ ਜੀ। ਤੁਹਾਨੂੰ ਮੇਰਾ ਸਬਜ਼ੀ ਬਣਾਉਣ ਦਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।